ਆ ਬੈਂਈ ਗੁਰਦੁਆਰਾ ਸਾਹਿਬ ਬੇਰ ਸਾਹਿਬ ਆ ਮੰਜ਼ਿਲ ਤੇ ਆ ਹੈਗੀ ਬੈਂਈ। ਤੇ ਤੁਹਾਨੂੰ ਆਪਾਂ ਦਰਸ਼ਨ ਸ਼ਾਮ ਨੂੰ ਚੰਗੀ ਤਰ੍ਹਾਂ ਹੀ ਕਰਾ ਦੇਣੇ ਆਪਾਂ। ਆ ਹੈਗੀ ਆ ਬੈਂਈ ਬਾਬੇ, ਉਹ ਹੈਗੀ ਬੈਂਈ ਤੇ ਆ ਜਾਂਦਾ ਆਪਣੇ ਕੰਮ ਨੂੰ ਰਸਤਾ। ਆਪਾਂ ਹੁਣ ਚੱਲੇ ਆ ਤੇ ਜਾਣੇ ਪਏ ਆ ਆਪਾਂ ਕੰਮ ਤੇ ਜਾਣਾ ਪਿਆ ਮੈਂ। ਹਾਂਜੀ, ਆਵਾਜ਼ ਆਉਂਦੀ ਆ ਜੀ? ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਕੁਛ ਮੈਂ ਦਿਖਾਇਆ ਵਾ, ਉਹ ਮੇਰੇ ਕੋਲ ਮੈਕ ਤੇ ਲੱਗੀ ਸੀ ਡੰਡੀ ਜੀ ਤੇ ਕੋਈ ਪਤਾ ਨਹੀਂ ਲੱਗਦਾ ਸੀਗਾ। ਤੇ ਜਿਹੜਾ ਕੁਛ ਦਿਖਾਇਆ ਵਾ ਤੁਸੀਂ ਦੇਖ ਲਿਆ ਵਾ, ਉਹ ਸਾਡੇ ਸੁਲਤਾਨਪੁਰ ਦਾ। ਹੁਣ ਆਪਾਂ ਪਹੁੰਚ ਗਏ ਆ ਕੰਮ ਤੇ, ਤੇ ਆਪਾਂ ਸਟਿੱਕ ਲਾਈ ਜਾਂਦੇ ਆ ਆਪਦੀ, ਤੇ ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ ਦਿਲਾਂ ਦੀਆਂ, ਜੋ ਵੀ ਹੈਗਾ ਆਪਾਂ ਕੱਢਾਂਗੇ ਭੜਾਸ ਦੱਬ ਕੇ। ਕਈ ਮੈਂ ਦੇਖਿਆ ਸਮਾਰਟ ਬਹੁਤ ਮੰਨਦੇ ਆ ਬਾਬੇ, ਉਹ ਕਹਿੰਦੇ ਵੀ ਸਾਡੇ ਵਰਗੇ ਕੋਈ ਬੰਦੇ ਹੈ ਨਹੀਂ ਗੇ, ਇੱਦਾਂ ਉੱਦਾਂ ਫਲਾਣ ਢਮਕੀਣ, ਹੈ ਨਾ। ਇੱਦਾਂ ਨਹੀਂ ਬੰਦੇ ਨੂੰ ਕਰਨੀ ਚਾਹੀਦੀ। ਚਲੋ ਜੋ ਵੀ ਹੈ ਸਹੀ ਹੈ, ਨਹੀਂ ਹੈ, ਜੋ ਵੀ ਹੈ ਜਿੱਦਾਂ ਵੀ ਹੈ, ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਨਾ ਉਹੀ ਕੋ ਹੋਣਾ।
ਆਪਾਂ ਪਹੁੰਚ ਗਏ ਆ ਕੰਮ ਤੇ, ਤੇ ਤੁਹਾਨੂੰ ਬੈਕ ਕੈਮਰਾ ਚਲਾ ਕੇ ਦਿਖਾ ਦਿੰਦੇ ਆ। ਆਹ ਸੁਲਤਾਨਪੁਰ ਇੱਥੇ ਅਕਸਰ ਪਾਰਕ ਆ। ਆ ਮੋਟਰਸਾਈਕਲ ਮੇਰਾ ਹੀ ਖੜਾ। ਇਹ ਹੈਗੀ ਪਾਰਕ। ਇੱਥੇ ਦੇਖ ਕਿੰਨੀ ਸੋਹਣੀ ਸ਼ਾਂਤੀ ਤੇ ਹਰਿਆਲੀ ਆ। ਮੈਂ ਇੱਥੇ ਨਾ ਜਦੋਂ ਬੈਠੀ ਦਾ ਆਪਾਂ ਰੋਟੀ ਪਾਣੀ ਖਾ ਕੇ ਰੂਹ ਖੁਸ਼ ਹੋ ਜਾਂਦੀ ਆ ਬਾਬੇ। ਉਹ ਆਨੰਦ ਬੰਨ੍ਹਦੇ ਆ ਜਿਹੜੇ, ਓਏ ਹੋਏ ਹੋਏ, ਨਜ਼ਾਰਾ ਆਉਂਦਾ ਕਦੇ, ਬਹੁਤ ਵਧੀਆ। ਉਹ ਸੀਮੈਂਟ ਜਿਹਾ ਲੱਗਿਆ, ਕੰਮ ਕਰਦੇ, ਸੀਮੈਂਟ ਤਾਂ ਲੱਗਣਾ ਹੀ ਸੀਗਾ ਬਾਬੇ। ਨਜ਼ਾਰਾ ਵੱਜਿਆ ਪਿਆ ਵੀ ਇੱਥੇ ਹਰਿਆਲੀ, ਖੁਸ਼ ਹਰਿਆਲੀ ਬਹੁਤ ਵਧੀਆ ਵਾ। ਜਿਹੜੇ ਪਾਰਕਾਂ ਬਣੀਆਂ ਇੱਥੇ ਆਪਣਾ ਰੂਹ ਖੁਸ਼ ਹੋ ਜਾਂਦੀ ਆ ਬਹਿ ਕੇ। ਦੇਖੋ ਕਿੰਨੀ ਸੁੱਖ ਸ਼ਾਂਤੀ ਆ, ਹੈਗੀ ਆ ਨਹੀਂ? ਤੁਹਾਨੂੰ ਹੁਣ ਮੈਂ ਪਾਰਕ ਦਿਖਾ ਕੇ ਲੈ ਕੇ ਆਉਣੀ ਆ, ਜਿੱਥੇ ਐਕਸਾਈਜ਼ ਵੀ ਕਰ, ਮਤਲਬ ਜਿਮ ਜੁਮ ਦਾ ਕੀ ਸਿਸਟਮ ਜਿਹਾ ਸਾਰਾ ਪਿਆ ਵਾ ਉੱਥੇ। ਆਪਦਾ ਜਿਹਨਾਂ ਗੋਡੇ ਦੁਖਦੇ ਆ, ਬੰਦਾ ਉਹ ਵੀ ਉਹ ਕਰ ਸਕਦਾ ਨਾ। ਗਰਮੀ ਬਹੁਤ ਜ਼ਿਆਦੀ ਆ ਤੇ ਹੁਣ ਅਸੀਂ ਲੱਗਣਾ ਵੀ ਦੁਪਹਿਰੇ ਕੰਮ ਤੇ ਆ, ਤੇ ਤੈਨੂੰ ਪਤਾ ਦਿਹਾੜੀਆਂ ਵਾਲਾ ਦਾ ਕੰਮ ਇੱਦਾਂ ਹੀ ਹੁੰਦਾ ਔਖਾ, ਤੇ ਕੰਮ ਚਲੋ ਕਰਨਾ ਤਾਂ ਪੈਣਾ ਹੀ ਆ। ਮਨ ਮਾਰਿਆ ਹੋਇਆ ਵਾ, ਕੀ ਕਰ ਸਕਦੇ ਆ ਨਾ। ਤੇ ਕੰਮ ਤਾਂ ਵੀਰੇ ਕਰਨਾ ਹੀ ਪੈਣਾ ਵਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਬਾਈ ਜਿਹੜਾ ਵੀ ਦੇਖਦਾ ਪਿਆ ਇਸ ਟਾਈਮ। ਆਵਾਜ਼ ਆਉਂਦੀ ਹੈ ਮੇਰਾ ਵੀਰ, ਮਾੜਾ ਜਿਹਾ ਦੱਸ ਸਕਦੇ ਆ ਤੁਸੀਂ? ਲੈ ਵੀ ਤੁਹਾਨੂੰ ਦਿਖਾਉਂਦੇ ਆ। ਦੇਖ ਸੋਹਣੀ, ਕਿੰਨੀ ਸੋਹਣੀ ਪਾਰਕ ਆ। ਦੇਖ ਇਹ ਸਭ ਕੋਠੀਆਂ ਵਿਕਾਊ ਆ, ਜਿਹਨੇ ਵੀ ਖਰੀਦਣੀ ਹੋਵੇ ਖਰੀਦ ਸਕਦਾ। ਇਹ ਬਣਾ ਕੇ ਰੱਖੀਆਂ ਹੋਈਆਂ ਵਾ। ਦੇਖ ਕੱਚ ਸ਼ੀਸ਼ਾ, ਇਹ ਬਹੁਤ ਵਧੀਆ ਜਿੱਦਾਂ ਕੋਠੀਆਂ ਤਿਆਰ ਕਰਦੇ ਆ ਹਨਾ, ਇਦਾਂ ਦੀ ਗੱਲ ਨਹੀਂ ਹੈਗੀ ਮੇਰਾ ਵੀਰ। ਦੇਖ ਹਰਿਆਲੀ ਆ ਸਾਰੇ ਪਾਸੇ ਐਨ, ਕਿੰਨਾ ਸੋਹਣਾ ਇੱਥੇ, ਇੰਨੀ ਕੁ ਸ਼ਾਂਤੀ ਆ ਪੁੱਛ ਹੀ ਨਾ ਬਾਈ, ਬਹੁਤ ਨਜ਼ਾਰਾ ਆਉਂਦਾ ਬਹਿ ਕੇ ਇੱਥੇ। ਆ ਆ ਹੈਗੀ ਪਾਰਕ, ਇਹ ਬਣਾਈ ਆ ਇੱਥੋਂ ਦੇ ਐਮ ਐਲ ਏ ਨੇ, ਜਿਹੜਾ ਚੀਮਾ ਐਮ ਐਲ ਏ ਆ ਨਾ ਇੱਥੋਂ ਦਾ, ਉਹਨੇ ਤਿਆਰ ਕਰਵਾਈ ਆ। ਇਹ ਹੈਗੀ ਪਾਰਿੰਕ ਪਾਰਿੰਕ ਪਾਰਕ ਪਾਰਕ ਪਾਰਕ। ਦੇਖੋ ਸਾਰਾ ਹੀ ਜੁਗਾੜ ਪਿਆ ਵਾ ਇੱਥੇ ਜਿੰਨਾ ਵੀ ਆ।
ਹਾਂ ਬਾਬਿਓ, ਲਾਈਵ ਵੀ ਬੰਦ ਹੋ ਗਿਆ, ਫੋਨ ਆਇਆ ਸੀ ਆਪਾਂ ਨੂੰ ਤਾਂ ਕਰਕੇ। ਦੇਖੋ ਖੁਸ਼ ਹਰਿਆਲੀ, ਵਧੀਆ ਹਰਿਆਲੀ ਆ ਤੇ ਕੋਠੀਆਂ ਵੀ ਤੁਸੀਂ ਖਰੀਦ ਸਕਦੇ ਆ ਵੈਸੇ, ਵਾਧੂ ਕੋਠੀਆਂ। ਆਪਣੇ ਨਾਲ ਦੇ ਆ ਗਏ ਆ ਮਿਸਤਰੀ ਤੇ ਲੱਗੇ ਆ ਕੰਮ ਕਰਨ ਬਸ।
ਬਾਕੀ ਜਾਮ ਖਾਣ ਚੱਲੀਏ।
ਟਾਈਮ ਹੋ ਗਿਆ, ਕੰਮ ਤੇ ਲੱਗੀਏ।
ਨਾਲ ਹੀ ਹੁੰਦਾ ਸਟੈਂਡ।
ਸਟੈਂਡ ਸਟੂੰਡ ਸਾਰਾ ਕੁਝ ਨਾਲ ਹੀ ਰੱਖਿਆ ਗਿਆ। ਆ ਚੱਕੋ ਬਾਬਿਓ, ਇਹਦਾ ਪਾਲਾ ਭਾਜੀ ਦੇਖਦਾ ਬੜਾ ਔਰਾ ਔਰਾ ਭਾਜੀ ਕੀ ਚੱਕਰ ਆ।
ਹਾਂ, ਵਧੀਆ ਮੇਰੇ ਜੰਮ ਗਿਆ ਭਾਜੀ।
ਹਾਂ ਮੇਰਾ ਵੀਰ, ਕਰ ਦੋ ਵੀਡੀਓ ਨੂੰ ਸ਼ੇਅਰ, ਆ ਜਾਓ ਮੇਰਾ ਵੀਰ ਸਾਰੇ।
ਮੇਰੀ ਇੱਕ ਤੇ ਕਿੱਦਾਂ
ਖੁਸ਼ ਹਰਿਆਲੀ ਬਹੁਤ ਆ ਇੱਥੇ, ਬਹੁਤ ਜ਼ਿਆਦੀ।
ਚੱਲ ਆ ਫਿਰ।
ਚਲੋ ਲੱਗੀਏ ਫਿਰ।
ਚੱਲ ਚੱਲ ਆ ਜੰਮ।
ਲੱਗਣ ਲੱਗੇ ਆ ਵੀਰੇ ਕੰਮ ਤੇ। ਤੇ ਯੱਕ ਆਪਾਂ ਮੇਰਾ ਵੀਰ ਉਹਦੇ ਲੱਗ ਗਿਆ ਮਿਸਤਰੀ ਕੰਮ ਤੇ ਆਉਂਦਾ ਹੀ। ਖਿੱਚਦੇ ਕਰਾਂ ਝੂਟਿਆ ਕਿਉਂ ਦੇਖ ਹੁੰਦਾ ਜਾਂ ਨਹੀਂ ਕੰਮ, ਏਦਾਂ ਕਰੀਦਾ ਕੰਮ ਪੈਰਾਂ ਦੇ ਨਾਲ ਹੀ ਪਤੰਦਰ। ਚਲੋ ਵੀਰੇ, ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਵਾ। ਹੱਸ ਕੇ ਰੋ ਕੇ ਰੱਜ ਕਰੋ, ਕੰਮ ਤਾਂ ਕਰਨਾ ਹੀ ਪੈਣਾ। ਸਿਆਣਿਆਂ ਨੇ ਕਿਹਾ ਕੰਮ ਕਰਨਾ ਹੀ ਪੈਣਾ। ਹਾਂਜੀ ਵੀਰੇ, ਉਹ ਵੀਡੀਓ ਨੂੰ ਸ਼ੇਅਰ ਕਰੀਓ, ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ ਮੇਰਾ ਵੀਰ, ਤੇ ਬੇਨਤੀ ਹੱਥ ਜੋੜ ਕੇ।
ਹੁਣ ਲਾਈਵ ਚੱਲਣਾ ਲੰਬਾ ਮੇਰਾ ਵੀਰ, ਲਾਈਵ ਚੱਲਣਾ ਲੰਬਾ। ਤੇ ਹਾਂਜੀ, ਕਰੋ ਗੱਲਾਂ ਬਾਤਾਂ ਮੇਰਾ ਵੀਰ, ਹੋਰ ਸੁਣਾਓ ਕੀ ਹਾਲ ਚਾਲ ਹੈ? ਵਧੀਆ ਜੀ। ਤੇ ਕਰੀ ਚੱਲਿਓ ਮੇਰਾ ਵੀਰ ਵੀਡੀਓ ਨੂੰ ਸ਼ੇਅਰ, ਤੇ ਮੈਂ ਮਾੜਾ ਜਿਹਾ ਦੇਖ ਲਵਾਂ ਲਾਈਵ ਸਬਸਕ੍ਰਾਈਬ ਤੇ ਆਹ ਇਹਦੀ ਯਾਰ ਸੈਟਿੰਗ। ਭਾਈ ਮਾੜਾ ਜਿਹਾ ਫੋਨ ਕੱਢੀ, ਮਾੜਾ ਚੈੱਕ ਕਰਨਾ ਵਾ ਵੀ ਆਉਂਦਾ। ਆਪਾਂ ਦੂਜੇ ਫੋਨ ਤੋਂ ਚੈੱਕ ਕਰ ਲੈਂਦੇ ਹਾਂ। ਤੇ
ਫੇਸਬੁੱਕ ਤੇ।
ਨਾ ਨਾ YouTube ਤੇ ਲਾਈਵ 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 ਤੇ ਲਾਈਵ ਲਾਈਵ ਤੇ ਲਾਈਵ। ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾ ਮੇਰਾ ਵੀਰ। ਹਾਂਜੀ ਹਾਂਜੀ ਹਾਂਜੀ, ਹੋਰ ਸੁਣਾਓ ਚਾਲ ਆ? ਵੀਡੀਓ ਨੂੰ ਸ਼ੇਅਰ ਕਰੀ ਚੱਲੋ ਮੇਰਾ ਵੀਰ।
ਨਹੀਂ ਤਾਂ ਮੈਂ ਪੂਰਾ ਪੂਰਾ ਲਿਆ, ਪੂਰਾ ਪੂਰਾ ਲਿਆ, ਸਾਰਾ ਬਣਾਉਣਾ ਪੈਣਾ।
ਹਾਂਜੀ, ਜੁੜ ਜਾਓ, ਜੁੜ ਜਾਓ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਕਰੀ ਚੱਲੋ ਦੱਬ ਕੇ। ਮੇਰਾ ਵੀਰ, ਆਪਣਾ ਲਾਈਵ ਲੰਬਾ ਚੱਲਣਾ ਵਾ ਤੇ ਆਪਾਂ ਨਾਲ ਨਾਲ ਕਰਨਾ ਕੰਮ ਬਾਬੇ ਦੀ ਮਿਹਰ ਨਾਲ।
ਹਾਂ, ਨਹੀਂ ਭਾਈ ਬਣਾ ਕੇ।
ਤੇ ਆਪਾਂ ਨਾਲ ਦੀ ਨਾਲ ਕਰੀ ਜਾਣਾ ਕੰਮ ਤੇ ਨਾਲ ਹੀ ਕਰੀ ਜਾਣਾ।
ਕੀ ਹੋ ਗਿਆ?
ਦੋ ਮਿੰਟ
ਹਾਂ, ਆ ਗਿਆ ਲੈ ਨਾਲ।
ਆ ਚੱਕ। ਲੱਗੇ ਆ ਕੰਮ ਕਰਨ, ਇੱਕੀ ਜਾਣੇ ਜੁੜੇ ਆ ਤੇ ਨਾਲ ਦੀ ਨਾਲ ਜੁੜੀ ਜਾਣਗੇ।
ਆਹੋ ਆਹੋ।
ਨਾਲ ਨਾਲ ਕੰਮ ਕਰਾਂ, ਲਾਈਵ ਚੱਲੂਗਾ ਆਪਣਾ। ਮੇਰਾ ਵੀਰ, ਮੇਰਾ ਵੀਰ, ਏਦਾਂ ਕੰਮ ਕਰਨਾ ਪੈਂਦਾ ਵਾ ਭਾਈ। ਗੱਲਾਂ ਕਰਨੀਆਂ ਸੌਖੀਆਂ ਵਾ, ਠੀਕ ਆ ਜੀ, ਤੇ ਕੰਮ ਕਰਨੇ ਬੜੇ ਔਖੇ ਆ। ਕਹਿਣਾ ਸੌਖਾ, ਕੰਮ ਕਰਨਾ ਔਖਾ। ਦੇਖੀ ਮੇਰਾ ਵੀਰ ਚੜ੍ਹਦਾ ਪੌੜੀ ਤੇ। ਲੱਕੜ ਦੀ ਪੌੜੀ ਆ, ਏਦਾਂ ਬੋਰੇ ਲੈ ਕੇ ਜਾ ਚੜ੍ਹਨਾ ਪੈਂਦਾ, ਫੇਰ ਧੂੰਆਂ ਨਿਕਲਦਾ ਈ ਉਹ। ਲੱਗੇ ਆ ਬਾਬਾ ਜੀ ਪਲਾਸਟਰ ਸੈੱਟ ਕਰਨ। ਕੰਮ ਜਿੱਦਾਂ ਦਾ ਮਰਜ਼ੀ ਹੋਵੇ, ਸਿਰਾ ਕਰਾਈਦਾ, ਸਿਰਾ ਜਿਹਨੂੰ ਕਹਿੰਦੇ ਆ ਸਿਰਾ।
ਆ ਲੱਗ ਗਈ।
ਹੈ ਇਹ ਤੂੰ ਪਕੌੜੇ ਮਾਰਦਾ ਆਪਣਾ।
ਹਾਂਜੀ ਬਾਬਾ ਜੀ, ਹੁਣ ਦੱਸੋ ਕੀ ਕਰਨਾ?
ਵੀਡੀਓ ਓਕੇ ਬੰਦ ਹੋਈ। ਬਾਬੇ ਦੀ ਬਣਾਉਣੇ ਨਾਲ ਨਾਲ। ਬਾਬਾ ਫੇਮਸ ਹੋ ਜਾਣਾ ਅੱਜ ਤੋਂ।
ਹਾਂ।
ਅੱਜ ਬਾਬੇ ਨੂੰ ਕਰਦੇ ਫੇਮਸ।
ਆ ਲਓ ਬਾਬਾ ਜੀ, ਚਾਪੀ ਆਹ
ਹਾਂ, ਸਾਫ਼ ਕਰ ਖਾਣੇ ਦਾ।
ਇਹਨੂੰ ਕਰਨਾ ਸਾਫ਼।
ਫਿਰ ਵੀ ਕਰਨਾ।
ਤੂੰ ਸਮਝਿਆ, ਤੂੰ ਨਹੀਂ ਸਮਝਿਆ। ਦਖਲ ਦੇ ਤੇਰਾ ਕੋਈ ਇਹਨਾਂ ਨੇ ਦਖਲ ਸੀ ਕੀਤੀ ਮੈਂ ਖਾਇਆ ਉਹ ਸਾਦਾ
ਦੇਖ ਲਾ ਬਾਬੇ, ਉਸੇ ਸਿਖਰ ਦੁਪਹਿਰਾ ਵਾ, ਚਾਲੀ ਦੇ ਨੇੜੇ ਤੇੜੇ ਡਿਗਰੀ ਟੈਂਪਰੇਚਰ ਆ ਤੇ ਦੇਖ ਲਾ ਸਾਨੂੰ ਕੰਮ ਕਰਨਾ ਪੈਂਦਾ। ਬਹੁਤ ਮੰਦਾ ਹਾਲ ਆ ਬਾਈ। ਤੇ ਮੈਂ ਤਾਂਹੀਓ ਕਹਿੰਦਾ ਵੀਰੇ, ਮੈਨੂੰ ਸਪੋਰਟ ਕਰ ਦਿਓ ਵੱਧ ਤੋਂ ਵੱਧ, ਠੀਕ ਆ। ਬਸ ਜੀ, ਮੈਂ ਇੱਕੋ ਹੀ ਚੀਜ਼ ਕਹਿੰਦਾ ਮੈਂ, ਮੈਨੂੰ ਸਪੋਰਟ ਕਰ ਦਿਓ। ਹੁਣ ਦੋ ਮਿੰਟ ਲਾਈਵ ਹੋਣਾ ਬੰਦ। ਦੱਸ ਦਿਓ ਜੀ ਕਮੈਂਟ ਕਰਕੇ, ਆਵਾਜ਼ ਆਉਂਦੀ ਆ ਜੀ ਆਪਣੇ ਹੁਣ? ਮੈਂ ਲਾਇਆ ਵਾ। ਹੈਲੋ। ਹਾਂਜੀ ਹਾਂਜੀ, ਆ ਜਾਓ ਆ ਜਾਓ, ਜੁੜ ਜਾਓ ਜੁੜ ਜਾਓ ਮੇਰਾ ਵੀਰ। ਫੋਨ ਤੇ ਆਵਾਜ਼ ਆਉਂਦੀ ਤੇਰੇ ਤੇ? ਦੇਖ ਤਾਂ ਮਾੜੀ।
ਮੈਂ ਬੰਦ ਕੀਤਾ।
ਮੈਂ ਕਿਹਾ ਲਾਇਆ ਸੀ, ਚੈੱਕ ਕਰਨਾ। ਪਾਲੇ ਬਾਈ, ਫੋਨ ਤੇ ਮਾੜਾ ਆਵਾਜ਼ ਚੈੱਕ ਕਰਨੀ ਆ, ਆਉਂਦੀ ਆ?
ਇੱਕ ਦੋ ਤਿੰਨ
ਸਿੰਪਲ ਹੀ ਦਾ
ਸੱਤ ਅੱਠ।
ਨੈਟ ਆਨ ਵਾ, ਠੀਕ ਆ। YouTube। ਹਾਂਜੀ ਹਾਂਜੀ, ਆਜੋ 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 ਆਜੋ, ਜੁੜ ਜਾਓ ਮੇਰਾ ਵੀ, ਜੁੜ ਜਾਓ, ਜੁੜ ਜਾਓ, ਜੁੜ ਜਾਓ, ਜੁੜ।